Jarnail Singh Bajwa ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿ ਚਿੱਟੀ ਜਿਹੜੀ ਹੈਗੀ ਹੈ, ਬਾਜਵਾ ਜੀ ਚਿੱਟੀ ਸ਼ਰਟ ਦੇ ਵਿੱਚ ਅੱਜ ਅਦਾਲਤ ਦੇ ਵਿੱਚ ਪੇਸ਼ ਹੋਇਆ, ਕਿਉਂਕਿ ਪਹਿਲਾਂ ਤੋਂ ਹੀ ਖਰੜ ਦੇ ਜਿਹੜੇ ਸੰਨੀ ਇਨਕਲੇਵ ਦੇ ਮਾਲਕ ਔਰ ਬਾਜਵਾ ਡਿਵੈਲਪਰਸ ਜਿਹੜੇ ਨੇ।
ਚਲੋ ਚਲੋ।
ਬਾਜਵਾ ਜੀ, ਅੱਜ ਪੇਸ਼ ਕੀਤਾ ਗਿਆ, ਕੀ ਕੁਝ ਖਾਸ ਰਿਹਾ ਅਦਾਲਤ ਦੇ ਵਿੱਚ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਮਾਮਲਾ ਸੀਗਾ? ਬਾਜਵਾ ਜੀ,
ਇਦਾਂ ਨਾ ਕਰੋ ਯਾਰ, ਐਵੇਂ ਧੱਕੇ ਕਾਹਤੋਂ ਮਾਰੀ ਜਾਂਦੇ ਹੋ?
ਤੁਸੀਂ ਇਸ ਤਰ੍ਹਾਂ ਨਾ ਹੱਥ ਨਾ ਕਰੋ ਨਾ ਯਾਰ, ਗੱਲ ਤੇ ਕਰਨਾ, ਸਾਡਾ ਤਾਂ ਕੰਮ ਕਰਨ ਦਿਓ। ਬਾਜਵਾ ਜੀ, ਕੀ ਕੁਝ ਕਹਿਣਾ?
ਗੱਡੀ ਕਿੱਥੇ ਯਾਰ?
ਬਾਜਵਾ ਜੀ, ਅਦਾਲਤ ਦੇ ਵਿੱਚ ਪੇਸ਼ ਕਰਵਾਇਆ ਗਿਆ ਹੈ, ਸਿੱਧੇ ਤੌਰ ਤੇ ਉੱਪਰ
ਮਾੜੇ ਬ੍ਰਦਰ ਸਾਈਡ ਤੇ ਹੋ ਯਾਰ।
ਇਦਾਂ ਨਾ ਕਰੋ ਯਾਰ।
ਸੀਗਾ, ਕੀ ਹੋਇਆ ਕੀ ਕੇਸ
ਯਾਰ, ਇਦਾਂ ਨਾ ਜਲੂਸ ਕੱਢੋ ਯਾਰ ਤੁਸੀਂ।
क्या कुछ हुआ सर? कुछ
ਕੁਛ ਨਹੀਂ ਯਾਰ, ਉਹ ਤੋਂ ਅਗਲੀ ਡੇਟ।
ਛੱਡ ਦੋ, ਛੱਡ ਦੋ ਯਾਰ।
ਹੈ ਕਿ
ਜਰਨੈਲ ਜੀ ਕਸੂਰਵਾਰ ਹੋ?
ਕਿਉਂਕਿ ਸਿੱਧਾ ਜ਼ਿਕਰ ਜੇਕਰ ਕਰੀਏ ਤਾਂ ਲੰਮੇ ਸਮੇਂ ਤੋਂ ਸੀਗਾ,
ਗੱਡੀ ਮੰਗਾ ਲੈਣੀ ਯਾਰ, ਯਾਰ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਅਗਲੀ ਤਰੀਕ ਜਿਹੜੀ ਹੈਗੀ ਆ, ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਸੀਗੇ ਨਾਲ, ਔਰ ਇਹ ਲੰਮੇ ਸਮੇਂ ਤੋਂ ਜਿਹੜਾ ਕੇਸ ਹੈ ਉਹ ਲਟਕਦਾ ਇਸੇ ਤਰੀਕੇ ਦੇ ਨਾਲ ਹੀ ਆ ਰਿਹਾ ਸੀਗਾ, ਜਿਸ ਤੋਂ ਬਾਅਦ ਡੀਜੀਪੀ punjab ਜਿਹੜੇ ਨੇ ਉਹ ਵੀ ਪੇਸ਼ ਹੋਏ ਨੇ। ਲੇਕਿਨ ਇਹ ਵੀ ਜੇਕਰ ਕੀਤਾ ਜਾਵੇ ਤਾਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੀ ਹਿਰਾਸਤ ਦੇ ਵਿੱਚ ਅੱਜ ਪੇਸ਼ ਕਰਵਾਇਆ ਗਿਆ ਹੈ ਔਰ ਫਿਲਹਾਲ ਕੁਝ ਵੀ ਬੋਲਣ ਤੋਂ ਜਿਹੜਾ ਹੈਗਾ ਉਹ ਇਨਕਾਰ ਕੀਤਾ ਜਾ ਰਿਹਾ ਹੈ। ਪਰ ਬੀਤੇ ਕੱਲ੍ਹ ਤੋਂ ਹੀ ਜਿਹੜਾ ਸਿੱਧੇ ਤੌਰ ਦੇ ਉੱਪਰ ਗੱਲ ਕੀਤੀ ਤਾਂ ਪਿਛਲੇ ਕੱਲ੍ਹ ਤੋਂ ਹੀ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ ਔਰ ਡੀਜੀਪੀ ਨੂੰ ਜਿਹੜਾ ਹੈਗਾ ਫਟਕਾਰ ਵੀ ਲਗਾਈ ਗਈ। ਸੰਧੂ ਸਾਹਿਬ, ਕੀ ਕੁਝ ਮਾਮਲੇ ਦੀ ਥੋੜ੍ਹਾ ਦੱਸ ਦੇਣਾ ਵੀ ਹੋਇਆ ਕੀ ਸੀ, ਹੁਣ ਕੀ ਦੱਸਿਆ ਅਦਾਲਤ ਨੇ ਅੱਗੋਂ? ਪੁਲਿਸ ਵੱਲੋਂ ਵੀ ਕੁਝ ਜਿਹੜਾ ਹੈਗਾ ਜਾਣਕਾਰੀ ਦੇਣ ਤੋਂ ਮਨਾ ਕੀਤਾ ਗਿਆ, ਲੇਕਿਨ 15 ਦਿਨ ਦਾ ਸਮਾਂ ਦਿੱਤਾ ਗਿਆ। 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਅਗਲਾ ਰਿਪੋਰਟ ਹੈ ਉਹ ਪੇਸ਼ ਕਰਨੀ ਹੋਵੇਗੀ।
ਹਾਂਜੀ ਧਾਲੀਵਾਲ ਸਾਹਿਬ, ਤੁਸੀਂ Jarnail Singh Bajwa ਦੇ ਪਾਸੋਂ ਪੇਸ਼ ਹੋਏ, ਤੁਹਾਡਾ ਕੀ ਕਹਿਣਾ ਹੈ ਇਸ ਪੂਰੇ ਕੇਸ 'ਚ?
ਸਾਡਾ ਇਹਦੇ ਵਿੱਚ ਇਹ ਕਹਿਣਾ ਹੈ ਜੀ, ਜਿਹੜਾ ਸਾਨੂੰ ਕੰਡੈਮਡ ਨੋਟਿਸ ਪਹਿਲਾਂ ਦਿੱਤਾ ਸੀ, ਅਸੀਂ ਅਪੀਅਰ ਹੋ ਰਹੇ ਸੀਗੇ ਥਰੂ ਐਡਵੋਕੇਟ, ਪਰ ਕੋਰਟ ਨੇ ਸਾਨੂੰ ਟਾਈਮ ਦਿੱਤਾ ਕਿ ਪਰਸਨਲ ਅਪੀਅਰੈਂਸ ਹੋਵੇ ਬਾਜਵਾ ਸਾਹਿਬ। ਉਹ ਪਿਛਲੀ ਕੁਝ ਕੇਸਾਂ ਕਰਕੇ ਅਸੀਂ ਪੇਸ਼ ਹੋ ਨਹੀਂ ਰਹੇ, ਕਿਉਂਕਿ ਸਾਡੇ ਤੇ 55 FIR ਮੋਰ ਪੈਂਡਿੰਗ ਸੀਗੀਆਂ। ਉਹਦੇ ਵਿੱਚ 39 FIR ਦੇ ਵਿੱਚ ਅਸੀਂ ਔਨ ਬੇਲ, ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਆ। ਕੁਝ ਕੇਸ ਅਸੀਂ ਸੀਗੇ ਪੀਓ ਪ੍ਰੋਸੀਡਿੰਗ ਸਾਡੇ ਖਿਲਾਫ ਚੱਲ ਰਹੀ ਸੀਗੀ।
ਉਹ ਪੀਓ ਪ੍ਰੋਸੀਡਿੰਗ ਕਰਕੇ ਅਸੀਂ ਕੋਰਟ 'ਚ ਅਪੀਅਰ ਨਹੀਂ ਹੋ ਸਕਦੇ ਸੀ, ਕਿਉਂਕਿ because other ਕੇਸਾਂ 'ਚ ਸਾਡੀ ਅਰੈਸਟ ਨਹੀਂ ਸਟੇ ਹੋਏ ਸੀਗੇ। ਇਸ ਕੇਸ ਦੇ ਵਿੱਚ ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਕੋਰਟ ਨੇ ਸਾਨੂੰ ਲੀਨੀਐਂਟ ਵਿਊ ਨਹੀਂ ਦਿੱਤਾ। ਇਸ ਕਰਕੇ ਬਾਜਵਾ ਸਾਹਿਬ ਨੂੰ ਜਿਹੜਾ ਅਰੈਸਟ ਹੋਣਾ ਪਿਆ ਉੱਥੇ।
ਤੁਸੀਂ ਕਿਵੇਂ ਕਹਿ ਸਕਦੇ ਹੋ ਲੀਨੀਅੰਟ, ਕਿਉਂਕਿ ਲਗਾਤਾਰ ਤਿੰਨ ਹੀਅਰਿੰਗ 'ਚ ਪੇਸ਼ ਹੋਣ ਦੀ ਗੱਲ ਕੀਤੀ ਗਈ, ਤਿੰਨ ਸੀਨੀਅਰ ਐਡਵੋਕੇਟ
ਲੀਨੀਐਂਟ ਕਿਉਂਕਿ ਜਿਹੜੀ ਜਿਸ ਪਟੀਸ਼ਨ ਦੇ ਵਿੱਚ ਇਹਨਾਂ ਨੇ ਮੰਗ ਕੀਤੀ ਹੈ, ਉਸ ਪਟੀਸ਼ਨ ਦੇ ਵਿੱਚ ਸਿਰਫ ਉਹਨਾਂ ਨੇ ਜਿਹੜੀ ਅਰੈਸਟ ਹੈਗੀ ਹੈ, ਓਨਲੀ 173 ਦੀ ਜਿਹੜੀ ਕਾਰਵਾਈ ਹੈ, 174 ਦੀ FIR ਉਸ ਵਿੱਚ ਮੰਗੀ ਸੀ। ਉਹਦੇ ਵਿੱਚ ਅਸੀਂ ਔਨ ਬੇਲ ਸੀਗੇ ਉਸ ਟਾਈਮ। ਜਿਹੜੀ ਇਸ ਪਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਆ, ਇਹ 8 ਫਰਵਰੀ 2024 ਨੂੰ ਪਾਈ ਗਈ ਹੈ, ਉਸ ਟਾਈਮ ਅਸੀਂ ਔਨ ਬੇਲ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਇਸ FIR 'ਚ ਅਸੀਂ ਅਕਿਊਜ਼ਡ ਬਣੇ ਆ, 11/7/2024 ਨੂੰ ਬਣੇ ਆ। ਆਰਡਰ ਪਾਸ ਹੋਇਆ 7 ਜੁਲਾਈ ਤੋਂ 2024 ਦੇ ਵਿੱਚ। ਇਸ ਕਰਕੇ ਅਸੀਂ ਕਹਿੰਦੇ ਇਸ ਕੇਸ ਦੇ ਵਿੱਚ ਸਾਡੀ ਜਿਹੜੀ ਅਰੈਸਟ ਆ, ਉਹਦੀ ਕੋਈ ਜ਼ਰੂਰਤ ਨਹੀਂ ਸੀਗੀ।
ਹਾਈ ਕੋਰਟ ਨੇ ਤਾਂ ਕਿਸੇ ਕੇਸ 'ਚ ਅਰੈਸਟ ਦੀ ਗੱਲ ਨਹੀਂ ਕੀਤੀ, ਹਾਈ ਕੋਰਟ ਤਾਂ ਸਿਰਫ ਪੇਸ਼ ਹੋਣ ਨੂੰ ਕਹਿ ਰਹੇ ਸੀ।
ਅਦਰ ਕੇਸਾਂ ਦੇ ਪੇਸ਼ ਹੋਣ ਲਈ ਅਸੀਂ ਇਸ ਕਰਕੇ ਪੇਸ਼ ਨਹੀਂ ਹੋ ਰਹੇ ਕਿਉਂਕਿ ਬਾਕੀ ਕੇਸਾਂ ਦੇ ਵਿੱਚ ਅਸੀਂ ਬੇਲ ਤੇ ਨਹੀਂ ਸੀਗੇ। ਅਸੀਂ ਟਾਈਮ ਮੰਗ ਰਹੇ ਸੀ ਕੋਰਟ ਤੋਂ, ਪਰ ਅਸੀਂ ਹੁਣ ਸਰੈਂਡਰ ਕਰਤਾ। ਅੱਗੇ ਅਸੀਂ ਬੇਲ ਅਪਲਾਈ ਕਰਾਂਗੇ ਜਿਹੜੇ ਬਾਕੀ ਪੈਂਡਿੰਗ ਕੇਸ ਹੈ ਸਾਡੇ ਕੋਲ।
ਤੁਹਾਨੂੰ ਪਤਾ ਚੱਲ ਗਿਆ ਕਿ ਕਿਹੜੇ ਕਿਹੜੇ ਕੇਸਿਸ ਤੁਹਾਨੂੰ ਅਰੈਸਟ ਕੀਤਾ ਗਿਆ?
ਹਾਂਜੀ, ਸਾਨੂੰ ਡਿਟੇਲ ਮਿਲ ਚੁੱਕੀ ਹੈ। ਮਿਲ ਦੇ ਵਿੱਚ ਟੋਟਲ 55 ਕੇਸ ਨੇ।
ਕਿੰਨੇ ਕੇਸਿਸ ਇਸ ਵੇਲੇ ਅਰੈਸਟ ਕੀਤਾ ਗਿਆ?
ਕੇਸ ਜਿਹੜੇ ਅਰੈਸਟ ਕੀਤੇ ਆ, ਉਹਦੇ ਵਿੱਚ I think ਦੋ ਕੇਸ ਜਿਹੜੇ ਹੈਗੇ ਨੇ ਉਹਨਾਂ 'ਚ ਅਰੈਸਟ ਪਾਈ ਹੈ, ਬਾਕੀ 'ਚ ਹਜੇ ਪਾਉਣੀ ਬਾਕੀ ਹੈ।
ਦੋਨੋਂ ਮੋਹਾਲੀ ਦੇ ਕੇਸ ਨੇ।
ਬਾਕੀ ਮੋਹਾਲੀ ਦੇ ਕੇਸ NRI police station ਦੇ, ਉਹਨਾਂ ਦੇ ਵਿੱਚ ਅਸੀਂ ਬੇਲ ਅਪਲਾਈ ਕਰਾਂਗੇ।
ਤੇ ਹੁਣ ਤੁਸੀਂ ਕੰਟੈਂਪਟ ਨੋਟਿਸ ਦਾ ਰਿਪਲਾਈ ਫਾਈਲ ਕਰੋਗੇ?
ਕੰਡੈਮ ਨੋਟਿਸ ਦਾ ਰਿਪਲਾਈ ਅਸੀਂ 15 ਦਿਨ ਦਾ ਸਾਨੂੰ ਕੋਰਟ ਨੇ ਟਾਈਮ ਦਿੱਤਾ, ਅਸੀਂ ਰਿਪਲਾਈ ਫਾਈਲ ਕਰਾਂਗੇ। 17/9/2024 ਡੇਟ ਫਿਕਸ ਕੀਤੀ ਹੋਈ ਹੈ। ਉਦੋਂ ਪਹਿਲਾਂ ਅਸੀਂ ਆਪਦੀ ਡਿਟੇਲ ਵੀ ਦੇਵਾਂਗੇ ਤੇ ਕੰਡੈਮ ਨੋਟਿਸ ਦਾ ਜਿਹੜਾ ਰਿਪਲਾਈ ਹੈ ਅਸੀਂ ਕੋਰਟ ਨੂੰ ਦੇਵਾਂਗੇ।
ਕੈਮਰਾ ਪਰਸਨ ਜ਼ੂਮੀ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।